ਹੋ ਕਿਤੇ ਸਾਨੂੰ ਵੀ ਪਿਆਰ ਨਾਲ ਤੱਕ ਲੈ, ਹੋ ਕਿਤੇ ਸਾਨੂੰ ਵੀ ਪਿਆਰ ਨਾਲ ਤੱਕ ਲੈ ਨੀ ਬੇਰੀਆਂ ਦੇ ਬੇਰ ਖਾਣੀਏ, ਨੀ ਬੇਰੀਆਂ ਦੇ ਬੇਰ ਖਾਣੀਏ। ਸਾਨੂੰ ਗਿਟਕਾਂ ਗਿਣਨ ਤੇ ਹੀ ਰੱਖ ਲੈ, ਓ ਸਾਨੂੰ ਗਿਟਕਾਂ ਗਿਣਨ ਤੇ ਹੀ ਰੱਖ ਲੈ ਨੀ ਬੇਰੀਆਂ ਦੇ ਬੇਰ ਖਾਣੀਏ। ਕਿਹੜਾ ਕਿਹੜਾ ਤੈਨੂੰ ਦਵਾਂ ਬੇਰ ਮੈਂ ਤੋੜ ਕੇ, ਬਹਿ ਨਾ ਜਾਵੀਂ ਕਿਤੇ ਹਾਏ ਲੱਕ ਨੂੰ ਮਰੋੜ ਕੇ। ਕਿਤੇ ਹੋਰ ਵੀ ਸਵਾਲ ਹੈ ਤਾਂ ਦੱਸ ਲੈ, ਕੋਈ ਹੋਰ ਵੀ ਸਵਾਲ ਹੈ ਤਾਂ ਦੱਸ ਲੈ ਨੀ ਬੇਰੀਆਂ ਦੇ ਬੇਰ ਖਾਣੀਏ, ਨੀ ਬੇਰੀਆਂ ਦੇ ਬੇਰ ਖਾਣੀਏ, ਨੀ ਬੇਰੀਆਂ ਦੇ ਬੇਰ ਖਾਣੀਏ। ਕਿਤੇ ਸਾਨੂੰ ਵੀ ਪਿਆਰ ਨਾਲ ਤੱਕ ਲੈ, ਓ ਕਿਤੇ ਸਾਨੂੰ ਵੀ ਪਿਆਰ ਨਾਲ ਤੱਕ ਲੈ ਨੀ ਬੇਰੀਆਂ ਦੇ ਬੇਰ ਖਾਣੀਏ, ਨੀ ਬੇਰੀਆਂ ਦੇ ਬੇਰ ਖਾਣੀਏ, ਨੀ ਬੇਰੀਆਂ ਦੇ ਬੇਰ ਖਾਣੀਏ।